ਸੋ ਪਹਿਲਾਂ ਤਾਂ ਮੈਂ ਆਪਣੀ ਜਿਹੜੀ ਟੀਮ ਆਈ ਆ, ਉਹਨਾਂ ਦਾ ਬਹੁਤ ਸਾਰੇ ਸਟਾਫ ਵੱਲੋਂ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ ਕਰਦਾ ਇੱਥੇ ਆਉਣ ਤੇ। ਬਹੁਤ ਹੀ ਵਧੀਆ ਥੋੜ੍ਹੇ ਜਿਹੇ ਸਮੇਂ ਦੇ ਵਿੱਚ ਇੱਕ ਬਹੁਤ ਵੱਡਾ ਸੰਦੇਸ਼ ਦਿੱਤਾ ਉਹਨਾਂ ਨੇ। ਫਿਰ ਮੈਂ ਇੱਕ ਵਾਰ ਸਾਰੀ ਟੀਮ ਦਾ, ਜੈ ਹੋ ਰੰਗਮੰਚ ਟੀਮ ਦਾ ਤਹਿ ਦਿਲੋਂ ਸਾਰੇ ਸਟਾਫ ਵੱਲੋਂ, ਮੈਮ ਵੱਲੋਂ ਬਹੁਤ ਬਹੁਤ ਧੰਨਵਾਦ ਕਰਦਾ ਇੱਥੇ ਆਉਣ ਤੇ, ਜੋ ਇਹਨਾਂ ਨੇ ਬਹੁਤ ਹੀ ਇੱਕ ਬਹੁਤ ਵਧੀਆ ਸੰਦੇਸ਼ ਦਿੱਤਾ ਤੁਹਾਨੂੰ। ਬਹੁਤ ਬਹੁਤ ਧੰਨਵਾਦ।
ਜੈ ਹੋ ਰੰਗਮੰਚ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇੱਥੇ ਆ ਕੇ, ਅਸੀਂ ਬਹੁਤ ਥੋੜ੍ਹੀ ਗਿਣਤੀ ਵਿੱਚ ਆ ਭਾਵੇਂ, ਜਿਨ੍ਹਾਂ ਨੇ ਇੱਥੇ ਆ ਕੇ ਆਪਾਂ ਨੂੰ ਇੰਨਾ ਜ਼ਿਆਦਾ ਸਮਾਂ ਦਿੱਤਾ। ਜਦੋਂ ਤੁਸੀਂ ਮੈਡੀਟੇਸ਼ਨ ਕਰੋਗੇ ਨਾ, ਤੁਸੀਂ ਆਪਦੇ ਆਪ ਦੇ ਨਾਲ ਜੁੜੋਗੇ, ਤਾਂ ਤੁਹਾਡੇ ਵਿੱਚ ਇਹ ਨਸ਼ੇ ਵਰਗੀਆਂ ਜਾਂ ਹੋਰ ਕਿਸੇ ਵੀ ਤਰ੍ਹਾਂ ਦੀ ਬੁਰਾਈ ਕੋਈ ਕਦੇ ਆਊਗੀ ਹੀ ਨਹੀਂ, ਜਦੋਂ ਤੁਸੀਂ ਆਪਦੇ ਆਪ ਨੂੰ ਜਾਣੋਗੇ। ਚੰਗਾ ਚੰਗਾ ਜੋ ਵੀ ਹੈ ਤੁਸੀਂ ਲੱਭਣ ਦੀ ਕੋਸ਼ਿਸ਼ ਕਰਿਓ, ਤਾਂ ਜਦੋਂ ਚੰਗਾ ਲੱਭੋਗੇ ਨਾ, ਇੱਕ ਦੋ ਨਾਟਕ ਜਿਵੇਂ ਵੀਰੇ ਉਹਨਾਂ ਦੇ ਨਾਟਕ ਦੇਖੋਗੇ ਤੁਸੀਂ, ਤਾਂ ਉਹਨਾਂ ਦੇ ਨਾਲ ਜਦੋਂ ਤੁਸੀਂ ਉਹੀ ਜਿਹੇ ਦੇਖੋਗੇ, ਤੁਹਾਨੂੰ ਉੱਦਾਂ ਦੇ ਨਾਟਕ ਜਿਹੜੇ ਤੁਹਾਡੇ ਟੇਸਟ ਅਨੁਸਾਰ ਜਿਹੜਾ ਉਹ ਦਿਖਾਉਣਾ ਸ਼ੁਰੂ ਕਰੂਗਾ। ਦੇਖਣਾ ਅਸੀਂ ਆਪਦੀ ਮਰਜ਼ੀ ਦੇ ਨਾਲ ਹੁੰਦਾ, ਜੋ ਵੀ ਅਸੀਂ ਕਰਨਾ ਉਹ ਅਸੀਂ ਆਪਦੀ ਮਰਜ਼ੀ ਦੇ ਨਾਲ ਹੀ ਕਰਨਾ ਹੁੰਦਾ। ਕੋਈ ਸਾਡੇ ਤੋਂ ਕੁਛ ਨਹੀਂ ਕਰਾਉਂਦਾ। ਜਿਵੇਂ ਕਹਿ ਦਿੰਦੇ ਆ ਜੀ ਸਾਡੇ ਮੁੰਡੇ ਨੂੰ ਚਿੱਟਾ ਲਾਤਾ, ਜੀ ਸਾਡੇ ਮੁੰਡੇ ਮੁੰਡੇ ਨੂੰ ਗੋਲੀਆਂ ਖਾਣ ਲਾਤਾ, ਕੋਈ ਨਹੀਂ ਲਾਉਂਦਾ। ਠੀਕ ਹੈ, ਤਾਂ ਇੱਕ ਵਾਰ ਫੇਰ ਤੋਂ ਮੈਂ ਵੀਰੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਤੇ ਉਮੀਦ ਕਰਦੀ ਹਾਂ ਕਿ ਇਹ ਅੱਗੇ ਤੋਂ ਸਾਡੇ ਕੋਲ ਇਸੇ ਤਰ੍ਹਾਂ ਹੀ ਆਉਂਦੇ ਰਹਿਣਗੇ। ਧੰਨਵਾਦ।
ਜੈ ਹੋ ਰੰਗਮੰਚ ਨਿਹਾਲ ਸਿੰਘ ਵਾਲਾ, ਆਸ਼ੂ ਨਈਅਰ ਜੀ, ਸ਼ੁਭਦੀਪ ਸਿੰਘ ਜੀ, ਸੁਖਦੇਵ ਲੱਧੜ ਜੀ। ਪਹਿਲਾਂ ਤਾਂ ਮੈਂ ਸਾਰਿਆਂ ਦਾ ਆਪਣੇ ਵੱਲੋਂ, ਸਟਾਫ ਵੱਲੋਂ, ਬੱਚਿਆਂ ਵੱਲੋਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਇੱਕ ਟਾਈਮ ਕੱਢਣਾ, ਕੋਈ ਕਿਸੇ ਕੰਮ ਦਾ ਲਾਲਚ ਨਹੀਂ ਕਿ ਸਾਨੂੰ ਇੱਥੋਂ ਕੁਝ ਮਿਲਣਾ ਵਾ, ਇਹ ਬੜੀ ਵੱਡੀ ਪ੍ਰਾਪਤੀ ਹੈ। ਤੇ ਕਿਉਂ ਨਾ ਜਿਹੜੇ ਸਕੂਲ ਮੋੜਦੇ ਆ, ਮੈਂ ਕਹਿੰਦਾ ਉਹਨਾਂ ਨੂੰ ਵੀ ਕਿਤੇ ਨਾ ਕਿਤੇ ਚਾਹੀਦਾ ਕਿ ਇਸ ਤਰ੍ਹਾਂ ਦਾ ਉਪਰਾਲਾ ਜ਼ਰੂਰ ਕਰਨਾ ਚਾਹੀਦਾ ਤੇ ਬੱਚਿਆਂ ਤੱਕ ਇਹ ਪਹੁੰਚਣਾ ਚਾਹੀਦਾ ਉਪਰਾਲਾ। ਬੜਾ ਵਧੀਆ ਨਾਟਕ, ਬਹੁਤ ਵਧੀਆ ਲੱਗਿਆ ਮੈਨੂੰ ਕਿ ਨਾਟਕ ਦੇ ਵਿੱਚ ਸਾਰੇ ਕਰੈਕਟਰ ਜਿਹੜੇ ਸੀਗੇ ਉਹ ਕਰੈਕਟਰ ਬਾਖੂਬੀ ਨਿਭਾਏ ਗਏ ਤੇ ਆਪਣੇ ਆਪ ਹੀ ਜਿਹੜਾ ਕਰੈਕਟਰ ਸੀ ਉਹ ਬੋਲ ਰਿਹਾ ਸੀ। ਅਗਰ ਉਹ ਬਜ਼ੁਰਗ ਦਾ ਰੋਲ ਸੀ ਉਹ ਬੋਲ ਰਿਹਾ ਸੀ, ਅਗਰ ਉਹ ਜਿਹੜਾ ਨਸ਼ੇ ਦਾ ਕਰਨੈਲ ਸਿੰਘ ਦਾ ਰੋਲ ਸੀ ਉਹ ਬੋਲ ਰਹੇ ਸੀ ਰੋਲ ਆਪਣੇ ਆਪ। ਇਹ ਇੱਕ ਬੜੀ ਵੱਡੀ ਖਾਸੀਅਤ ਹੈ ਨਾਟਕ ਦੀ। ਮੈਂ ਜੈ ਹੋ ਰੰਗਮੰਚ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਧੰਨਵਾਦ ਜੀ, thank you.
ਹੁੰਦੀ ਹੈ ਹਨਾ, ਪਰ ਜਿਹੜਾ ਅਸੀਂ ਲਾਈਵ ਸ਼ੋਅ ਇੱਥੇ ਦੇਖਿਆ ਵੀ ਇਸ ਤੋਂ ਉੱਪਰ ਕੋਈ ਐਕਟਿੰਗ ਹੋ ਹੀ ਨਹੀਂ ਸਕਦੀ, ਇਸ ਤੋਂ ਉੱਪਰ ਕੋਈ ਕਲਾ ਹੋ ਹੀ ਨਹੀਂ ਸਕਦੀ। ਬਹੁਤ ਅਸੀਂ ਇਹਨਾਂ ਦੇ ਸ਼ੁਕਰਗੁਜ਼ਾਰ ਹੈ, ਠੀਕ ਹੈ, ਤਹਿ ਦਿਲੋਂ ਇਹਨਾਂ ਦਾ ਸ਼ੁਕਰੀਆ ਕਰਦੇ ਹਾਂ ਕਿ ਇਹਨਾਂ ਨੇ ਬਹੁਤ ਸੋਹਣਾ, ਬਹੁਤ ਸੋਹਣੀ ਵੀ ਤੁਹਾਡੀ ਐਕਟਿੰਗ ਸੀ। ਬਹੁਤ ਮਤਲਬ ਕਿ ਜਿੰਨੇ ਵੀ ਮੈਂ ਕਹਿਣਾ ਵੀ ਸ਼ਬਦ ਹੀ ਹੀ ਹੈ ਨਹੀਂ ਸਾਡੇ ਕੋਲੇ ਵੀ ਇੰਨਾ ਅਸੀਂ ਵੀ ਇੰਜੋਏ ਕੀਤਾ ਇਸ ਚੀਜ਼ ਨੂੰ। ਇੰਨੀ ਸੋਹਣੀ ਐਕਟਿੰਗ, ਇੰਨੇ ਸੋਹਣੇ ਡਾਇਲੋਗ ਵੀਰ ਨੇ ਬਹੁਤ ਸੋਹਣੇ ਬੋਲੇ, ਬਹੁਤ ਜ਼ਿਆਦਾ। ਅਸੀਂ ਉਹੀ ਦੇਖ ਰਹੇ ਸੀ ਵੀ ਇੱਕੋ ਦਮ ਉਹ ਚੇਂਜ ਕਰਨਾ ਹਨਾ, ਵੀ ਆਪਾਂ ਬੋਲ ਰਹੇ ਹਾਂ ਫਿਰ ਉਹਨੂੰ ਦੁਬਾਰਾ ਚੇਂਜ ਕਰਨਾ ਵੀ ਮੇਰਾ ਹੁਣ ਆਹ ਰੋਲ ਹੈ, ਮੈਨੂੰ ਲੱਗਦਾ ਅਸੀਂ ਤਾਂ ਭੁੱਲ ਜਾਈਏ ਵੀ ਮੈਂ ਹੁਣ ਕੀ ਰੋਲ ਕਰ ਰਿਹਾ ਸੀ ਤਾਂ ਹੁਣ ਮੇਰਾ ਕੀ ਅੱਗੇ ਰੋਲ ਹੈ ਹਨਾ। ਵੀ ਇਸ ਚੀਜ਼ ਨੂੰ ਯਾਦ ਕਰਨਾ ਵੀ ਬਹੁਤ ਵੱਡੀ ਕਲਾਕਾਰੀ ਹੈ, ਠੀਕ ਹੈ, ਤੇ ਬਹੁਤ ਤਹਿ ਦਿਲੋਂ ਅਸੀਂ ਧੰਨਵਾਦ ਕਰਦੇ ਹਾਂ।